ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਿਆਰਿਓ, ਜੇ ਬਹੁਤ ਜ਼ਿਆਦਾ ਤਰੱਕੀ ਕਰਨੀ ਹੈ ਨਾ, ਸਭ ਕੁਝ ਬਹੁਤ ਜਲਦੀ ਸਾਨੂੰ ਮਿਲ ਜਾਏ, ਤਾਂ ਇਹ ਕੁਝ ਚੀਜ਼ਾਂ ਜ਼ਰੂਰ ਕਰਿਓ, ਫਿਰ ਦੇਖਿਓ ਚਮਤਕਾਰ। ਬਹੁਤ ਵੱਡਾ ਖਜ਼ਾਨਾ ਤੁਹਾਡੇ ਹੱਥ ਲੱਗ ਜਾਣਾ ਹੈ ਸਾਧ ਸੰਗਤ, ਸਭ ਕੁਝ ਮਿਲ ਜੂ, ਨੜਿਨਵੇਂ ਇੱਕ ਪਰਸੈਂਟ ਗਰੰਟੀ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਨੇ ਆ ਤੇ ਉਹਦੇ ਵਿੱਚੋਂ ਸਾਨੂੰ ਮਿਲਦਾ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਹੈ, ਉਹਦੇ ਘਰ ਦੇ ਵਿੱਚ ਹਰ ਇੱਕ ਚੀਜ਼ ਹੈ ਸਾਧ ਸੰਗਤ, ਉਹਦੇ ਘਰ ਦੇ ਵਿੱਚ ਹਰ ਇੱਕ ਚੀਜ਼ ਮੌਜੂਦ ਹੈ। ਤੇ ਗੁਰਮੁਖ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਉਹਦੇ ਘਰ ਦੇ ਵਿੱਚ ਨਾ ਹੀ ਕਿਸੇ ਚੀਜ਼ ਦਾ ਘਾਟਾ ਸੀ ਤੇ ਨਾ ਹੀ ਹੈ ਤੇ ਨਾ ਹੀ ਰਹੇਗਾ। ਉਹ ਬੜੀਆਂ ਬੇਅੰਤ ਚੀਜ਼ਾਂ ਦਾ ਮਾਲਕ ਹੈ ਸਾਧ ਸੰਗਤ, ਉਹਦੇ ਕੋਲੇ ਬੜੀਆਂ ਬੇਅੰਤ ਚੀਜ਼ਾਂ ਨੇ ਸਾਧ ਸੰਗਤ, ਬੜੀਆਂ ਬੇਅੰਤ ਚੀਜ਼ਾਂ ਦਾ ਉਹ ਮਾਲਕ ਹੈ, ਬੜੀਆਂ ਬੇਅੰਤ ਚੀਜ਼ਾਂ ਉਹਦੇ ਕੋਲੇ ਰਹਿਣਗੀਆਂ। ਹੁਣ ਇੱਥੇ ਇੱਕ ਬੇਨਤੀ ਜ਼ਰੂਰ ਕਰ ਦੇਵਾਂ ਕਿ ਗੁਰੂ ਤੇ ਵਿਸ਼ਵਾਸ ਰੱਖਿਓ, ਭਰੋਸਾ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਿਓ। ਤੇ ਇਹ ਵੀ ਨਾਲ ਯਾਦ ਰੱਖਿਓ ਵੀ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ, ਇੱਕ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕਰ ਦਿਓ। ਨਿਤਨੇਮ ਤੇ ਕਰਨੀ ਕਰਨਾ, ਉਸ ਤੋਂ ਇਲਾਵਾ ਚਾਹੇ ਮੂਲ ਮੰਤਰ ਸਾਹਿਬ ਦਾ ਜਾਪ ਕਰ ਦਿਓ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਜੀ ਤੇ ਕਿਰਪਾ ਕਰ ਦੇਣਗੇ, ਆਪ ਜੀ ਤੇ ਮਿਹਰਾਮਤ ਕਰ ਦੇਣਗੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਜੀ ਤੇ ਐਸੀ ਕਿਰਪਾ ਕਰਨਗੇ, ਐਸੀ ਮਿਹਰ ਕਰਨਗੇ ਸਾਧ ਸੰਗਤ, ਆਪ ਜੀ ਕਦੇ ਵੀ ਉਹਦੀਆਂ ਦਾਤਾਂ ਨੂੰ ਜਿਹੜਾ ਹੈ ਨਾ ਭੁਲਾ ਨਹੀਂ ਪਾਓਗੇ। ਹਮੇਸ਼ਾ ਉਹ ਜਿਹੜੀਆਂ ਦਾਤਾਂ ਨੇ ਨਾ ਸਤਿਗੁਰੂ ਜੀ ਆਪ ਜੀ ਨੂੰ ਦੇ ਦੇਣਗੇ ਹਮੇਸ਼ਾ ਵਾਸਤੇ। ਮੇਰੇ ਪਾਤਸ਼ਾਹ ਦੀ ਐਸੀ ਕਿਰਪਾ ਹੈ, ਇਹ ਮੇਰੇ ਸਤਿਗੁਰੂ ਦੀ ਐਸੀ ਕਿਰਪਾ ਹੈ, ਇਹ ਮੇਰੇ ਪਾਤਸ਼ਾਹ ਦੀ ਐਸੀ ਕਿਰਪਾ ਹੈ ਸਾਧ ਸੰਗਤ। ਮੈਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਸਾਧ ਸੰਗਤ, ਬਹੁਤ ਜ਼ਿਆਦਾ ਤਰੱਕੀ ਕਰਨੀ ਹੈ ਤੇ ਗੁਰੂ ਦਾ ਲੜ ਨਾ ਛੱਡਿਆ ਜੇ, ਸਤਿਗੁਰ ਦਾ ਮਾਰਗ ਨਾ ਛੱਡਿਆ ਜੇ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਉਹ ਸਤਿਗੁਰੂ ਅਜਿਹਾ ਹੈ, ਉਹ ਪਾਤਸ਼ਾਹ ਅਜਿਹਾ ਹੈ ਸਾਧ ਸੰਗਤ ਕਿ ਜਿਹੜਾ ਭੁੱਲੇ ਹੋਇਆਂ ਨੂੰ ਮਾਰਗ ਤੇ ਪਾਉਂਦਾ। ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਉਹ ਗੁਰੂ ਦੇ ਵਿੱਚ ਇੰਨੀ ਤਾਕਤ ਹੈ, ਇੰਨੀ ਸਮਰੱਥਾ ਹੈ।
ਜਿਹੜੇ ਕਹਿੰਦੇ ਆ ਸਾਨੂੰ ਕੁਝ ਨਹੀਂ ਮਿਲਿਆ, ਇੱਕ ਵਾਰੀ ਗੁਰੂ ਦੇ ਨਾਲ ਜੁੜ ਕੇ ਵੇਖੋ, ਇੱਕ ਵਾਰੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਕੇ ਵੇਖੋ ਤੇ ਯਾਦ ਰੱਖਿਓ ਫਿਰ ਗੁਰੂ ਤੋਂ ਕੀ ਕੀ ਕੁਝ ਮਿਲਣਾ ਹੈ। ਸਾਧ ਸੰਗਤ, ਅਸੀਂ ਕਦੇ ਸੋਚਿਆ ਵੀ ਨਹੀਂ ਹੋਏਗਾ, ਕਦੇ ਵਿਚਾਰਿਆ ਵੀ ਨਹੀਂ ਹੋਏਗਾ ਅਸੀਂ ਵੀ ਸਾਨੂੰ ਕੀ ਕੀ ਕੁਝ ਮਿਲਣਾ ਹੈ, ਕੀ ਕੁਝ ਸਾਨੂੰ ਪ੍ਰਾਪਤ ਹੋਣਾ ਹੈ ਗੁਰੂ ਦੇ ਦਰ ਤੋਂ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਪਰ ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਕਹਿੰਦੇ ਜਿਹੜਾ ਉਹਨੂੰ ਭਾ ਜਾਂਦਾ ਹੈ ਤੇ ਮੇਰੇ ਸਤਿਗੁਰੂ ਜੀ ਉਹਨੂੰ ਬਖਸ਼ਿਸ਼ਾਂ ਕਰਕੇ ਨਿਵਾਜ ਦਿੰਦੇ ਨੇ, ਤੇ ਜਿਹੜਾ ਉਹਦੇ ਨਾਲ ਚੱਲ ਪਏ ਮੇਰੇ ਸਤਿਗੁਰੂ ਜੀ ਉਹਨੂੰ ਕਿਰਪਾ ਕਰਕੇ ਨਿਵਾਜ ਦਿੰਦੇ ਨੇ। ਇਸ ਕਰਕੇ ਵੀ ਜੇ ਸਭ ਕੁਝ ਲੈਣਾ ਤਾਂ ਉਹਦੀ ਰਜ਼ਾ ਵਿੱਚ ਚੱਲਿਓ, ਉਹਦੇ ਭਾਣੇ ਵਿੱਚ ਚੱਲਿਓ, ਸਭ ਕੁਝ ਮਿਲੇਗਾ ਸਾਧ ਸੰਗਤ। ਜੇ ਕੁਝ ਨਹੀਂ ਲੈਣਾ ਤੇ ਫਿਰ ਭਾਈ ਕੁਝ ਕਰਨ ਦੀ ਜ਼ਰੂਰਤ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।